ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤੋਕੜ ਬੈੜ ਆ, ਇੱਕ ਤੋਕੜ ਗੱਬਣ। ਇੱਕ ਬਾਈ ਕੋਲੇ ਬਾਈ ਆ ਟਰੈਕਟਰ ਵਿਕਾਊ ਆ, ਸੋਨਾਲੀਕਾ ਸੱਠ ਹੈਗਾ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਆ ਬੈਠ ਦੇ ਆ, ਤੋਕੜ ਆ ਇਹ?
ਹਾਂ, ਆਹ ਡਾਕਟਰ ਕੱਲੀ ਤੋਕੜ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਯਾਰ ਕੋਈ ਪਤਾ ਨਹੀਂ ਬਈ, ਆਪਾਂ ਤਾਂ ਲਈ ਆ, ਅਗਲਾ ਚਾਰ ਕੁ ਮਹੀਨੇ ਤਾਂ ਆਮ ਹੀ ਕਹਿ ਦਿੰਦਾ, ਆਪਣੇ ਕਿਹੜਾ ਹੁਣ ਇਹ ਨਹੀਂ ਪਤਾ ਪੰਜ ਹੋ ਗਏ ਜਾਂ ਸੱਤ ਹੋ ਗਏ।
ਹੂੰ ਸੂਆ ਕਿਹੜਾ?
ਮੈਂ ਕੱਲ ਇਹਦੇ ਹੱਥ ਪਵਾ ਲਿਆ ਅੰਦਰ, ਅੰਦਰ ਕੋਈ ਰਸੋਈ ਨਹੀਂ ਵੀ ਉਹ ਡਾਕਟਰ ਕਹਿੰਦਾ ਸੀ ਵੀ ਗੱਭਣ ਰਹਿ ਸਕਦੀ ਹੈ ਇਹ।
ਹੂੰ ਹੂੰ ਸੂਆ ਕਿਹੜਾ ਵੈਸੇ?
ਦੂਆ ਤਾਂ ਹੋਊਗਾ, ਉਹ ਤਾਂ ਦੂਜੇ ਕਹਿੰਦੇ ਸੀ ਤੀਜੇ ਹੋਊਗੀ।
ਠੀਕ ਆ।
ਉਹ ਵੱਡੀ ਬਹੁਤ ਆ, ਤਾਜੀ ਨੇ ਇਹਨੇ ਦਿੱਤਾ ਹੈਗਾ ਪੈਂਤੀ ਲੀਟਰ ਦੁੱਧ ਜਦੋਂ ਸੂਈ ਸੀ, ਉਹ ਦੱਸਦੇ ਸੀਗੇ ਕਿਉਂ ਵੱਡੀ ਆ, ਹੱਡ ਪੈਰਾਂ ਦੀ ਖੁੱਲੀ ਆ।
ਠੀਕ ਆ। ਹੂੰ ਹੂੰ ਥਣ ਵੀ ਚੰਗਾ ਹਨਾ?
ਆ ਥਣ ਥੁਣ ਚਵਾਈ ਚ ਵੀ ਪੂਰੀ ਵਧੀਆ, ਚਾਰੇ ਥਣ ਬਰਾਬਰ ਆ, ਕੋਈ ਵੱਧ ਨਹੀਂ ਕੋਈ ਘੱਟ ਨਹੀਂ।
ਚਾਰਾ ਚਾਰੇ ਓਕੇ ਥਣ। ਹੂੰ
ਦੁੱਧ ਇਸ ਵਕਤ ਛੇ ਸੱਤ ਲੀਟਰ ਹੈਗਾ ਗਾ, ਛੇ ਹੀ ਮੰਨੋ ਤੁਸੀਂ।
ਖੋਲ ਦੇ ਬਾਈ, ਮਾੜੀ ਤੋਰ ਦੇ।
ਹੂੰ
ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਬਸ ਇਹ ਆਪਾਂ ਮੁੱਲ ਕੋਈ ਤੇਰਾ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ
ਹਾਂ, ਇਹਦੇ ਨਾਲ ਵਿਚਾਰਾ ਇੱਕ ਮਾੜਾ ਜਿਹਾ ਪੈਰ ਦਾ ਨਹੁੰ ਬਣਾਉਣ ਵਾਲਾ ਇਹ ਨਾ, ਆਹ ਦੇਖੋ ਨਹੁੰ ਤੋਂ ਤਕਲੀਫ ਮੰਨਦੀ ਆ ਪੱਕੇ ਦਾ ਕਰਕੇ, ਉਹਦੇ ਤਾਂ ਕੱਚਾ ਸੀ, ਉੱਥੇ ਤਾਂ ਨਹੀਂ ਮੰਨਿਆ, ਮੇਰੇ ਕੋਲੇ ਮੰਨਦੀ ਆ ਬਸ ਇੱਕ ਪੈਰ।
ਅੱਛਾ। ਹੂੰ
ਉਹ ਤੋਰਾ ਤਾਰਾ ਜਮਾ ਸਹੀ ਆ।
ਠੀਕ ਆ, ਮੁੱਲ ਪੰਦਰਾਂ ਹਜ਼ਾਰ ਰੁਪਿਆ, ਮਾਨ ਤਾਨ ਜ਼ਰੂਰ ਹੋ ਜਾਊ। ਢਾਂਚਾ ਚੰਗਾ, ਬੱਚੇ ਚੰਗੇ ਦੇ ਦੂ ਹਨਾ ਬਾਈ?
ਬੱਚੇ ਬਹੁਤ ਵਧੀਆ ਪਾਊ ਬਈ, ਗਾਂ ਵੱਡੀ ਵੀ ਬਹੁਤ ਆ ਜੇ।
ਹੂੰ ਹੂੰ
ਪਰ ਅਗਲੇ ਨੇ ਵੀ ਮਿਹਨਤ ਤਾਂ ਕੀਤੀ ਹੋਊ, ਕਈ ਵਾਰੀ ਡਾਕਟਰ ਦੇ ਹੱਥ ਦਾ ਵੀ ਫਰਕ ਹੁੰਦਾਗਾ, ਆਪੋ ਆਪਣੇ ਪਾਊਡਰ ਪਾਡਰ ਕਰਕੇ ਨੇ ਹੋ ਜਾਣਾ।
ਹੂੰ ਹੂੰ ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ ਤੇ ਤੋਕੜ ਗੱਬਣਾ ਜੀ।
ਹਾਂਜੀ, ਇਹ ਤੋਕੜ ਗੱਭਣ।
ਕਿਹੜਾ ਸੂਆ ਬਾਈ?
ਇਹ ਬਈ ਪਹਿਲਾ ਸੂਆ ਸੂਈ ਵੀ ਆ, ਮੂੰਹੋਂ ਚਾਰ ਦੰਦ ਦਾ।
ਠੀਕ ਆ।
ਹਾਂ, ਆਪਾਂ ਦਿਖਾ ਦੰਦ ਵੀ ਦਿਖਾ ਦਿੰਦੇ ਆ।
ਦੂਜੇ ਦੂਜੇ ਵਾਸਤੇ ਗੱਬਣਾ।
ਹਾਂ, ਦੂਜੇ ਵਾਸਤੇ ਗੱਭਣ।
ਕਿੰਨੇ ਟਾਈਮ ਦੀ ਬਾਈ?
ਇਹ ਚੈੱਕ ਪਾਸ ਆ, ਤਿੰਨ ਮਹੀਨਿਆਂ ਦੀ ਗੱਭਣ।
ਠੀਕ ਆ, ਅਗਲਾ ਆਪਦੀ ਕਰਾ ਲਿਆ ਨਾ ਵੀਰੇ?
ਹਾਂ, ਅਗਲਾ ਵੀ ਆਪਣੇ ਘਰੋਂ ਤਸੱਲੀ ਕਰਕੇ ਲਿਜਾਵੇ। ਆਹ ਦੇਖੋ, ਆਹ ਖੜੇ ਆ ਦੋਨੇ ਸਾਈਡਾਂ ਵਾਲੇ, ਚਾਰ ਹੀ ਹੋਏ ਆ ਹਜੇ ਪੂਰੇ।
ਹੂੰ ਠੀਕ ਆ। ਹੂੰ ਬਹੁਤ ਠੀਕ ਆ, ਫੇਸ ਬੜਾ ਚੰਗਾ।
ਬੱਚੀ ਆ।
ਤੋਰ ਦੋ ਬਾਈ।
ਹਾਂ, ਦੁੱਧ ਉੱਥੇ ਦਾ ਡਾਕਟਰ ਆਪਾਂ ਸੱਤ ਕਿਲੋ ਜੋ ਸੀ, ਆਪਣੇ ਘਰੇ ਪੰਜ ਹੀ, ਆਪਾਂ ਪੰਜ ਹੀ ਕਹਾਂਗੇ ਨੇ, ਜੀ ਨਹੀਂ ਲਾਇਆ ਹਜੇ ਪੂਰਾ।
ਦੁੱਧ ਕਿੰਨਾ ਹੁਣ? ਠੀਕ ਆ।
ਹਾਂ, ਪੂਰਾ ਤਾਰਾ ਕਿਸੇ ਕੱਦ ਕਾਠ ਬੱਚੀ ਦਾ,
ਗੱਬਣ। ਹੂੰ ਰੰਗ ਰੂਪ ਬਹੁਤ ਚੰਗਾ ਹਨਾ?
ਰੰਗ ਰੂਪ ਬਹੁਤ ਚੰਗਾ।
ਬਾਕੀ ਦੰਦਾਂ 'ਚ ਯਾਰ ਬੜ ਹਨਾ, ਬੜ ਰੰਗਾ ਦੰਦਾਂ 'ਚ, ਫੇਸ ਬੜਾ ਚੰਗਾ।
ਹਾਂ, ਦੰਦਾਂ ਜਗ੍ਹਾ ਸੀਲ ਸੂਲ ਬਹੁਤ ਹੈ, ਕੋਈ ਥਣ ਵੱਧ ਘੱਟ ਨਹੀਂ ਇਹਦਾ ਵੀ।
ਹੂੰ ਚਵਾਈ ਕਿਵੇਂ ਆ?
ਚਵਾਈ ਵਧੀਆ, ਇੱਕ
ਮੁੱਲ ਕਿੰਨਾ ਜੀ ਇਹਦਾ?
ਮੁੱਲ ਕੁਛ ਕਰਾ ਲਓ ਡਾਕਟਰ, ਤੇਤੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਹੂੰ ਝੋਲੀ ਚੈੱਕ ਕਰ ਲਓ ਬਾਈ, ਝੋਲੀ ਬਹੁਤ ਚੰਗੀ ਆ, ਥਣ ਥੁਣ ਚੰਗਾ।
ਹਾਂ
ਤੇਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ।
ਹਾਂ, ਉਹ ਤਾਂ ਇਹ ਉੱਪਰ ਆਇਆ ਮੰਨਦੀ ਆ, ਦੇਖੋ ਕਿੰਨਾ ਸੋਹਣਾ ਲੇਵਾ, ਕਿੰਨਾ ਸੋਹਣਾ ਇਹਦਾ, ਉੱਥੋਂ ਡਰਦੀ ਆ।
ਫੇਸ ਬਹੁਤ ਚੰਗਾ ਝੋਲਾ। ਹੂੰ ਹੂੰ
ਦੇਖ, ਕੁਛ ਕਹਿੰਦੀ ਤਾਂ ਕੁਛ ਨਹੀਂ, ਦੇਖ।
ਸਹੀ ਗੱਲ ਆ ਬਾਈ, ਥਣ ਝੋਲੀ ਚੰਗੀ ਆ ਨਾ, ਥੋੜਾ ਜਿਹਾ ਜਗਦੀ ਹੈ, ਕੋਈ ਚੱਕਰ ਨਹੀਂ।
ਹਾਂ, ਆ ਕੈਮਰੇ ਕਰਕੇ ਜਗਦੀ ਹੂੰ ਤਾਂ ਕੁਛ ਨਹੀਂ ਕਹਿੰਦੀ ਹਲਾ।
ਹੂੰ ਠੀਕ ਆ,
ਅੱਜ ਜਦੋਂ ਨੂੰ ਤੁਸੀਂ ਮੰਗ ਰਹੇ ਹੋ ਕੈਮਰਾ ਲੈ ਕੇ, ਉਦੋਂ ਹਿੱਲ ਜਾਂਦੀ ਆ।
ਉਹਦੇ ਨਾਲ ਹਲੇ ਨਹੀਂ, ਕਿਆ ਬਾਤ।
ਅੱਜ ਸੋਹਣਾ ਲੇਵਾ ਲੂਵਾ, ਸ਼ਾਮ ਤੱਕ ਇਹਨੇ ਵਧੀਆ ਬਣਾ ਜਾਣਾ।
ਹੂੰ ਠੀਕ ਹੈ, ਓਕੇ।
ਹੂੰ
ਟਰੈਕਟਰ ਕਿੰਨਾ ਮਾਡਲ ਹੈ ਜੀ ਇਹ?
ਇਹ ਛੇ ਮਾਡਲ।
ਛੇ ਮਾਡਲ ਹੈ ਜੀ।
ਹਾਂ ਬਈ,
ਸੋਨਾਲੀਕਾ ਸੱਠ ਡੀ I ਹੈ ਨਾ?
ਸੱਠ ਦਾ। ਹਾਂ, ਆਹ ਲਿਖਿਆ ਹੋਇਆ ਵੀ ਟਰੈਕਟਰ ਬਾਰੇ ਆਪਾਂ ਨੂੰ ਨਹੀਂ ਨੌਲੇਜ ਪੂਰਾ ਵੀ।
ਓਕੇ।
ਆਪਣੇ ਕੋਲੇ ਚਾਰ ਪੰਜ ਕਿੱਲੇ ਖੇਤੀ ਦੇ ਆਪਦੇ ਹੀ ਕੀਤੇ ਆ।
ਹੂੰ ਹੂੰ
ਸਾਈਡ ਤੇ ਗੇਅਰ ਆ, ਬੈਟਰੀ ਬੂਟਰੀ ਮੇਰੀ ਨਵੀਂ ਧਰਾਈ ਵੀ ਆ।
ਠੀਕ ਆ,
ਤੇ ਜਿਹੜੇ ਕੋਈ ਆਪਦਾ ਕੋਈ ਅਗਲੇ ਨੂੰ ਚੰਗਾ, ਕਾਪੀ ਮੇਰੇ ਨਾਂ ਆ, ਕਾਪੀ ਬਣੀ ਵੀ ਆ।
ਠੀਕ ਆ। ਕਾਪੀ ਤੁਹਾਡੇ ਨਾਲ।
ਉਹਨਾਂ ਕੋਲੇ ਤਾਂ ਐਫੀਡੇਵਿਟ ਸੀ, ਮੈਂ ਆਪਦੇ ਨਾਂ ਤੇ ਕਾਪੀ ਕਰਵਾ ਲਈ ਹੈ।
ਲੈਫਟ ਤੇ ਪੰਪ ਪੰਪ
ਵਧੀਆ ਚੱਕਦਾ, ਮੈਂ ਤਾਂ ਵਧੀਆ ਕੱਦੂ ਕੁੱਦੂ ਕਰਕੇ ਹਟਿਆ ਹੁਣ ਆਪਦਾ।
ਮੂਹਰਲੇ ਟਾਇਰ ਕਿੰਨੇ ਪਰਸੈਂਟ ਆ?
ਤੇ ਹੁਣ ਅੱਧੇ ਕੁ ਤਾਂ ਹੋਣਗੇ, ਮਾਂਗਰਲੇ ਸੱਠ ਕੁ ਪੈਸੇ, ਸੋਲਾਂ ਦੇ ਟਾਇਰਾਂ ਚ ਆ ਇਹ।
ਤੇ ਸੋਲਾਂ ਦੇ ਟਾਇਰ ਆ। ਕਿਹੜੀ ਕੰਪਨੀ ਆ?
ਹਾਂ, ਸੋਲਾਂ ਦੇ। ਇਹ ਅਪੋਲੋ ਦੇ ਆ ਜੀ, ਮਾਂਗਰੇ ਵੀ ਮੂਹਰੇ ਵੀ।
ਠੀਕ ਆ।
ਹਾਂ
ਹੂੰ ਤੇ ਬਾਕੀ ਲੈਫਟ ਇੰਜਨ ਪੰਪ ਗੇਅਰ ਗੂਰ ਹਨਾ ਓਕੇ ਆ।
ਹਾਂ, ਅਗਲਾ ਬਾਕੀ ਆਪਦੀ ਚਾਹੇ ਆਪਣੇ ਕੋਲੋਂ ਆਪਣੇ ਘਰ ਚਲਾ ਕੇ ਦੇਖ ਲੈ, ਕੁਛ ਕਰ ਲੈ।
ਆ ਕੇ ਚਲਾ ਕੇ ਬਾਹ ਕੇ ਆਪਦਾ ਚੈੱਕ ਕਰ ਲੈ ਹਨਾ ਵੀਰੇ।
ਹਾਂ, ਆਪਾਂ ਨੂੰ ਟਰੈਕਟਰ ਬਾਰੇ ਇੰਨੀ ਨੌਲੇਜ ਹੈ ਨਹੀਂ ਗੀ।
ਠੀਕ ਹੈ ਜੀ।
ਹਾਂ, ਇੱਕ ਨਾ ਡਾਕਟਰ ਜਾਨ ਹੈ, ਇਹ ਤਿੰਨ ਦਸ ਦਾ ਦੇ ਦਾਂਗੇ ਜੀ।
ਹੂੰ ਕੀ ਮੁੱਲ ਆ ਬਾਈ ਇਹਦਾ? ਇਹਦਾ ਮੁੱਲ ਕੀ ਹੈ? ਤਿੰਨ ਦਸ ਦਾ ਮਾਨਤਾਨ ਹੋ ਜਾ।
ਹਾਂ, ਮਾਨਤਨ ਕਰ।
ਤਿੰਨ ਲੱਖ ਦਸ ਹਜ਼ਾਰ ਰੁਪਏ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊ।
ਬੈਟਰੀ ਬੂਟਰੀ ਸਾਰਾ ਕੁਝ ਨਵੀਂ ਆ। ਬਾਕੀ ਇੱਕ ਜਾਨਵਰ ਹੋਰ ਆ ਤੁਹਾਨੂੰ, ਪੂਰੀ ਪਿਓਰ ਚ ਹੈਗੀ।
ਕਿਹੜੀ ਨਸਲ ਹੈ?
ਇਹ ਟੈਸ਼ਨ ਜੀ ਕਹਿ ਦਿੰਦੇ ਆਮ ਤਾਂ ਆਪਣੇ ਪੰਜਾਬੀ ਚ ਕਹਿੰਦੇ ਨੋਲਾ ਕੁੱਤੀ ਜੀ।
ਹੂੰ
ਇਹ ਉਹ ਟੈਸ਼ਨ ਆਖਣੀ ਟੈਸ਼ਨ ਕਹਿੰਦੇ ਹੁੰਦੇ, ਆਖਣੀ ਟੈਸ਼ਨ।
ਠੀਕ ਆ।
ਪੂਰੀ ਪਿਓਰ ਆ ਇਹ, ਕੋਈ ਇਹ ਚ ਦੋਗਲਾਪਣ ਹੈ ਨਹੀਂ ਆ ਕੰਨ ਕੋਲ।
ਫੀਮੇਲ ਆ ਨਾ?
ਹਾਂ, ਫੀਮੇਲ ਆ। ਬਾਕੀ ਮੇਰੇ ਕੋਲ ਚਾਰ ਸੀ, ਉਹ ਤਾਂ ਦੇਤੇ, ਇਹ ਰਹੇਗੀ ਇੱਕ।
ਹੂੰ ਕੀ ਮੁੱਲ ਹੈ ਇਹਦਾ?
ਮੁੱਲ ਦੇ ਦਾਂਗੇ ਤਿੰਨ ਕੁ ਹਜ਼ਾਰ ਰੁਪਏ ਦੀ।
ਠੀਕ ਹੈ, ਤਿੰਨ ਹਜ਼ਾਰ ਰੁਪਏ ਮੁੱਲ ਆ, ਮਾਨਤਾਨ ਜ਼ਰੂਰ ਹੋ।
ਹਾਂ, ਮੇਰੇ ਕੋਲ ਚਾਰ ਪੰਜ ਹੋਏ ਖੜੇ, ਮੈਨੂੰ ਫਿਰ ਸਾਹਮਣੇ ਬੜੇ ਔਖੇ ਆ ਇਹ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।